ਹਾਂਜੀ, ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਹੱਸਦੇ ਵਸਦੇ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਚੈਨਲ ਤੇ ਪਹਿਲੀ ਵਾਰੀ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਤੇ ਚਲੋ ਸ਼ੁਰੂ ਕਰਦੇ ਹਾਂ ਅੱਜ ਦੀ ਵੀਡੀਓ ਨੂੰ without wasting any time. So ਅੱਜ ਦੀ ਵੀਡੀਓ 'ਚ ਆਪਾਂ ਗੱਲ ਕਰਾਂਗੇ ਵੀ ਇੱਕ ਇਨਸੀਡੈਂਟ ਤੁਹਾਡੇ ਨਾਲ ਸ਼ੇਅਰ ਕਰਾਂਗਾ ਜਿਹੜਾ ਹੋਇਆ ਸੀ। ਮੈਂ ਜਦੋਂ ਸਿਕਿਉਰਿਟੀ ਦੀ ਜੌਬ ਕਰਦਾ ਸੀ ਤੇ ਉੱਥੇ ਇੱਕ ਆਪਣਾ ਦੇਸੀ ਮੁੰਡਾ ਹੀ ਸੀ, ਹੈ ਨਾ, ਉਹਦੀ ਇੱਕ ਬੇਵਕੂਫੀ ਕਰਕੇ ਉਹਨੂੰ ਕਿਵੇਂ ਲੱਖਾਂ ਜਾਂ ਹਜ਼ਾਰਾਂ ਡਾਲਰ ਦੇ ਵਿੱਚ ਉਹਦੇ 'ਤੇ ਲਾਅ ਸੂਟ ਹੋਇਆ, ਰਾਈਟ? ਉਹ ਕਿਉਂ ਹੋਇਆ, ਕਿਵੇਂ ਹੋਇਆ, ਕੀ ਗੱਲ ਹੋਈ ਸੀ, ਮੈਂ ਤੁਹਾਨੂੰ ਅੱਜ ਦੱਸਦਾ। ਉਹਦੇ 'ਤੇ ਕੇਸ ਹੋਇਆ ਸੀ ਹਜ਼ਾਰਾਂ ਡਾਲਰਾਂ ਦਾ, ਠੀਕ ਹੈ। ਐਗਜ਼ੈਕਟ ਅਮਾਊਂਟ ਨਹੀਂ ਪਤਾ, ਪਰ ਵੱਡੀ ਅਮਾਊਂਟ ਸੀਗੀ। ਗੱਲ ਇੱਦਾਂ ਵੀ ਉਹ ਮੁੰਡਾ ਕਰਦਾ ਸੀ ਊਬਰ ਈਟਸ, ਠੀਕ ਆ। ਜਿੱਦਾਂ ਤੁਹਾਨੂੰ ਪਤਾ ਹੀ ਆ ਵੀ ਆਪਣੇ ਇੱਥੇ ਵੀਰ ਭੈਣ ਆਉਂਦੇ ਜਿਨ੍ਹਾਂ ਨੂੰ ਨਹੀਂ ਜੋਬ ਮਿਲਦੀ, ਤਾਂ ਸਟਾਰਟਿੰਗ ਦੇ ਵਿੱਚ ਉਹ ਕਈ ਕਰਦੇ ਆ ਊਬਰ ਈਟਸ, ਹੈ ਨਾ, ਆਪਣਾ ਖਰਚਾ ਪਾਣੀ ਕੱਢਣ ਦੇ ਲਈ। ਮੈਂ ਵੀ ਕੀਤੀ ਸੀ, ਇਹ 'ਚ ਕੋਈ ਐਡੀ ਵੱਡੀ ਗੱਲ ਨਹੀਂ ਹੈਗੀ। ਤੇ ਪਰ ਉਹਨੇ ਇੱਕ ਬੇਵਕੂਫੀ ਕੀਤੀ, ਠੀਕ ਆ, ਜਿਸ ਕਰਕੇ ਉਹਨੂੰ ਬਹੁਤ ਵੱਡਾ ਪਛਤਾਵਾ ਬਾਅਦ 'ਚੋਂ ਹੋਇਆ ਵੀ ਸ਼ਾਇਦ ਇਹ ਉਹਨੇ ਬੇਵਕੂਫੀ ਨਾ ਕੀਤੀ ਹੁੰਦੀ ਤੇ ਐਡੇ ਵੱਡੇ ਚੱਕਰ 'ਚ ਨਾ ਫਸਦਾ, ਠੀਕ ਆ। ਤੇ ਤੁਸੀਂ ਵੀ ਇਸ ਚੀਜ਼ ਤੋਂ ਲੈਸਨ ਜ਼ਰੂਰ ਲਿਓ ਤੇ ਜੇ ਕੋਈ Canada 'ਚ ਰਹਿੰਦਾ ਆ ਤੇ ਮੇਕ ਸ਼ੋਰ ਕਰਿਓ ਵੀ ਇਹ ਚੀਜ਼ ਨੂੰ ਤੁਸੀਂ ਅਵੋਇਡ ਕਰੋ, ਕਦੀ ਤੁਹਾਡੇ ਨਾਲ ਇੱਦਾਂ ਨਾ ਹੋਵੇ। ਗੱਲ ਇੱਦਾਂ ਵੀ ਉਹ ਜਿਹੜੀ ਬਿਲਡਿੰਗ 'ਚ ਮੈਂ ਸਿਕਿਉਰਿਟੀ ਕਰਦਾ ਸੀ, ਉੱਥੇ ਚਾਰ ਬਿਲਡਿੰਗਾਂ ਆ, ਠੀਕ ਆ। ਉੱਥੇ ਗਾਰਡਸ ਹੁੰਦੇ ਆ, ਠੀਕ ਹੈ। ਸਾਡੀ ਕੰਪਨੀ ਦੇ ਤਿੰਨ ਚਾਰ ਗਾਰਡਸ ਹੁੰਦੇ ਆ, ਸਾਡੇ ਅੰਡਰ ਚਾਰ ਬਿਲਡਿੰਗਾਂ ਆ। ਸੋ ਰਾਤ ਦਾ ਟਾਈਮ ਸੀ, ਉਹ ਆਪਣੇ ਸਾਈਕਲ 'ਤੇ ਸੀ। ਉਹ ਹੁੰਦਾ ਨਹੀਂ ਆ ਬੈਟਰੀ ਵਾਲਾ ਸਾਈਕਲ ਹੁੰਦਾ ਜਿਹੜਾ ਤੇਜ਼ ਥੋੜ੍ਹਾ ਚੱਲਦਾ। ਹੁਣ ਉਹਨੇ ਬੇਵਕੂਫੀ ਕੀ ਕੀਤੀ, ਤੁਸੀਂ ਯਕੀਨ ਨਹੀਂ ਮੰਨੋਗੇ। ਆਪਾਂ ਨੂੰ ਜੇ ਪਤਾ ਵੀ ਹਾਂ ਇਹ ਬਿਲਡਿੰਗ ਆ, ਇੱਥੇ ਲੋਕੀ ਰਹਿੰਦੇ ਆ, ਠੀਕ ਆ, ਤੇ ਆਪਾਂ ਆਪਣਾ ਵਹੀਕਲ ਹੋਵੇ ਜਾਂ ਕੁਛ ਵੀ, ਆਪਾਂ ਹੌਲੀ ਕੱਢਾਂਗੇ, ਠੀਕ ਆ, ਉੱਥੋਂ ਆਪਾਂ ਤੇਜ਼ ਨਹੀਂ ਕੱਢਾਂਗੇ। ਤੇ ਜੇ ਆਪਾਂ ਨੂੰ ਪਤਾ ਹੋਵੇ ਵੀ ਆਪਾਂ ਅੰਦਰ ਜਾਣਾ ਬਿਲਡਿੰਗ ਦੇ, ਫਿਰ ਤੁਸੀਂ ਸੋਚੋ ਵੀ ਤੁਸੀਂ ਉੱਥੋਂ ਆਰਾਮ ਨਾਲ ਜਾਓਗੇ ਜਾਂ ਤੁਸੀਂ ਉਹਨੂੰ ਭਜਾ ਕੇ ਖੜੋਗੇ। ਹੁਣ ਉਹ ਬੰਦਾ ਬਿਲਡਿੰਗ ਦੇ ਅੰਦਰ ਜਾ ਰਿਹਾ ਆ, ਠੀਕ ਆ, ਐਲੀਵੇਟਰ ਦੇ ਕੋਲ, ਠੀਕ ਆ, ਤੇ ਜਿਹੜਾ ਉਹਦੇ ਕੋਲ ਬਾਈਸਾਈਕਲ ਆ, ਜਿਹੜੀ ਉਹ ਗੇਅਰ ਵਾਲੀ ਆ, ਬੈਟਰੀ ਵਾਲੀ ਹੁੰਦੀ, ਉਹ ਬੜੀ ਸਪੀਡ ਨਾਲ ਬੂਹਾ ਦਰਵਾਜ਼ਾ ਖੋਲ੍ਹ ਕੇ ਨਾ ਬਿਲਡਿੰਗ ਦਾ, ਉਹਨੂੰ ਲੈ ਕੇ ਜਾ ਰਿਹਾ ਆ ਲੋਬੀ ਦੇ ਵਿੱਚ ਬਹਿ ਕੇ ਉਹਨੂੰ ਫੁੱਲ ਸਪੀਡ ਦੇ ਕੇ। ਸਾਹਮਣੇ ਕਿਸੇ ਗੋਰੇ ਦਾ ਬੱਚਾ ਨਾ ਅਚਾਨਕ ਹੀ ਇੱਦਾਂ ਆਇਆ ਦੂਜੀ ਸਾਈਡ ਤੋਂ, ਬਾਈਕ ਦੇ ਵਿੱਚ ਉਹ ਵੱਜਾ, ਠੀਕ ਹੈ, ਤੇ ਬੱਚਾ ਡਿੱਗ ਗਿਆ ਉੱਥੇ ਤੇ ਉਹਦੀ ਥੋੜ੍ਹੀ ਸੱਟਾਂ ਸੁੱਟਾਂ ਲੱਗੀਆਂ, ਬਚਾਅ ਹੋ ਗਿਆ ਬੱਚੇ ਦਾ। ਬਟ ਐਜ਼ ਅ ਪੇਰੈਂਟ ਕੋਈ ਵੀ ਹੋਵੇ, ਮੈਂ ਹੋਵਾਂ, ਤੁਸੀਂ ਹੋਵੋ, ਕੋਈ ਵੀ ਹੋਵੇ, ਉਹ ਇਸ ਚੀਜ਼ ਨੂੰ ਬਰਦਾਸ਼ਤ ਨਹੀਂ ਕਰੂਗਾ। ਐਂਡ ਇੱਥੋਂ ਦੇ ਗੋਰੇ, you all ਨੋ, ਠੀਕ ਹੈ। ਤੇ ਉਹਨਾਂ ਨੇ ਉਹ ਮੁੰਡੇ ਦੇ ਉੱਪਰ, ਐਗਜ਼ੈਕਟ ਅਮਾਊਂਟ ਨਹੀਂ ਮੈਨੂੰ ਯਾਦ ਅੱਜ ਵੀ ਕਿਉਂਕਿ ਕਾਫੀ ਟਾਈਮ ਹੋ ਗਿਆ ਇਸ ਗੱਲ ਨੂੰ, ਬਟ ਉਹਨਾਂ ਨੇ ਕੁਝ ਹਜ਼ਾਰਾਂ ਡਾਲਰਾਂ ਦਾ ਉਹਦੇ ਉੱਪਰ ਕੇਸ ਕਰਵਾਇਆ ਸੀਗਾ ਇਸ ਚੀਜ਼ ਦੇ ਅੰਡਰ। ਉਸ ਤੋਂ ਬਾਅਦ I don't know exactly ਕੀ ਬਣਿਆ, ਕਿੰਨੇ 'ਚ ਬਾਅਦ 'ਚ ਉਹਨਾਂ ਦੀ ਸੈਟਲਮੈਂਟ ਹੋਈ ਜਾਂ ਨਹੀਂ, ਪਰ ਇਹ ਬੇਵਕੂਫੀ, ਜੇ ਕਿਤੇ ਪਰਮਾਤਮਾ ਨਾ ਕਰੇ, ਜੇ ਕਿਤੇ ਬੱਚੇ ਨੂੰ ਕੁਝ ਹੋ ਜਾਂਦਾ ਨਾ, ਲੱਖਾਂ ਡਾਲਰਾਂ ਦਾ ਉਹਨੇ ਕੇਸ ਕਰਨਾ ਸੀ ਤਾਂ ਇਹਨੇ ਬਹੁਤ ਗੰਦਾ ਫਸਣਾ ਸੀਗਾ ਤੇ ਇਹਨੂੰ ਭਰਨੇ ਪੈਣੇ ਸੀ ਤੇ ਜੇਲ੍ਹ ਇਹਨੂੰ ਅਲੱਗ ਹੋਣੀ ਸੀ।
ਤੁਸੀਂ ਇੰਨੇ ਡੰਬ ਨਹੀਂ ਹੋ ਸਕਦੇ ਇਸ ਕੰਟਰੀ ਦੇ ਵਿੱਚ ਆ ਕੇ ਕਿ ਤੁਸੀਂ ਕਿਸੇ ਬਿਲਡਿੰਗ ਦੇ ਅੰਦਰ ਜਾ ਰਹੇ ਹੋ ਅਤੇ ਉੱਥੇ ਆਪਣੇ ਸਾਈਕਲ ਨੂੰ, ਬਾਈਸਾਈਕਲ ਨੂੰ ਫੁੱਲ ਸਪੀਡ ਦੇ ਕੇ ਤੁਸੀਂ ਅੰਦਰ ਵਾੜ ਰਹੇ ਹੋ। ਇੰਨੇ ਡੰਬ ਨਹੀਂ ਹੋ ਸਕਦੇ। ਸੋ ਇੱਥੇ ਬਾਹਰ ਆਉਂਦੇ ਹੋ, ਗੱਡੀ ਵੀ ਤੁਸੀਂ ਚਲਾਉਂਦੇ, ਬੜੇ ਧਿਆਨ ਨਾਲ ਚਲਾਇਆ ਕਰੋ। ਬਾਹਰ ਵੀ ਤੁਸੀਂ ਜਾਂਦੇ ਹੋ ਕਦੀ ਹੈਗਾ ਅਤੇ ਫੋਨ 'ਚੋਂ ਆਪਣਾ ਧਿਆਨ ਥੋੜ੍ਹਾ ਘੱਟ ਕੱਢ ਕੇ ਧਿਆਨ ਨਾਲ ਤੁਰਿਆ ਕਰੋ ਹੈਗਾ, ਆਸੇ ਪਾਸੇ ਦੇਖ ਕੇ। ਕਈ ਵਾਰੀ ਕਿਸੇ ਦੇ ਬੱਚੇ ਦੇ ਵਿੱਚ ਤੁਸੀਂ ਵੱਜ ਜਾਓਗੇ, ਕਿਸੇ ਦੇ ਬੱਚੇ ਨੂੰ ਸੱਟ ਫੇਟ ਲੱਗ ਗਈ ਤਾਂ ਕੱਲ੍ਹ ਨੂੰ ਵੱਡਾ ਮਸਲਾ ਕੋਈ ਖੜ੍ਹਾ ਹੋ ਜਾਊਗਾ। ਚਲੋ ਆਪਣੇ ਬੰਦੇ ਕਈ ਵਾਰੀ ਫਿਰ ਵੀ ਸਮਝ ਲੈਂਦੇ, ਪਰ ਗੋਰੇ ਨਹੀਂ ਸਮਝਦੇ ਇਸ ਚੀਜ਼ ਨੂੰ, ਉਹਨਾਂ ਲਈ ਇਹ ਚੀਜ਼ ਬਹੁਤ ਸੈਂਸੀਟਿਵ ਆ। ਸੋ ਉਹ ਵੀ ਆਪਣੇ ਦੇਸੀ ਸੀ ਵੀਰ ਭੈਣ, ਵੀਰ ਆਪਣਾ, ਅਤੇ ਜੋ ਹੋਣਾ ਸੀ ਉਹ ਹੋ ਗਿਆ, ਪਰ ਤੁਸੀਂ ਇੱਦਾਂ ਦੀ ਬੇਵਕੂਫੀ ਨਾ ਕਰਿਓ ਫਿਊਚਰ ਦੇ ਵਿੱਚ। ਅੰਦਰ ਬਾਹਰ ਜਾਂਦੇ ਹੋ, ਥੋੜ੍ਹਾ ਦੇਖ ਕੇ ਜਾਇਆ ਕਰੋ। ਮੇਰਾ ਵੀਡੀਓ ਬਣਾਉਣ ਦਾ ਇਹੀ ਮਕਸਦ ਸੀ ਕਿ ਤੁਹਾਨੂੰ ਮੈਂ ਅਵੇਅਰ ਕਰਾਂ। ਇਸ ਚੈਨਲ 'ਤੇ ਇੱਦਾਂ ਦੀ ਵੀਡੀਓ ਆਉਂਦੀਆਂ ਰਹਿਣਗੀਆਂ ਜਿਹੜੀਆਂ ਤੁਹਾਨੂੰ ਹਮੇਸ਼ਾ ਅਵੇਅਰ ਕਰਨਗੀਆਂ। ਸੋ ਬਣੇ ਰਹੋ ਮੇਰੇ ਨਾਲ, ਜਲਦੀ ਮਿਲਦੇ ਹਾਂ ਅਗਲੀ ਵੀਡੀਓ ਦੇ ਨਾਲ, ਅਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਅਤੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ, ਬਾਕੀਆਂ ਨੂੰ ਵੀ ਅਵੇਅਰ ਕੀਤਾ ਜਾ ਸਕੇ। ਧੰਨਵਾਦ ਤੁਹਾਡੇ ਸਾਰਿਆਂ ਦਾ।